ਓਏ ਚੈਨੀ ਆਉਂਦਾ ਓਏ ਮਿੱਤਰੋ, ਓਏ ਗੋਸਲ ਵਾਲਾ ਚੈਨੀ, ਇਹਨੂੰ ਚੈਨੀ।
ਵਧੀਆ ਚੱਲ ਰਿਹਾ ਵੀਰੇ ਬੂਟਾ ਟਰੈਕਟਰ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome ਆ ਜੀ ਤੁਹਾਡਾ ਆਪਣੇ YouTube channel ਤੇ, ਜਿਹਦਾ ਨਾਮ ਹੈ chaini gosal group। ਤੇ ਅੱਜ ਆਪਾਂ ਸਟਾਰਟਿੰਗ ਕਰਨ ਅੱਜ ਦੇ ਬਲੌਗ ਦੀ। ਅੱਜ ਆਪਾਂ ਜਾ ਰਹੇ ਹਾਂ ਪਿੰਡ ਖਟੜੇ ਰਾੜਾ ਸਾਹਿਬ ਕੋਲ ਟਰਾਲੀ ਖਿੱਚ ਮੁਕਾਬਲੇ ਤੇ। ਤੇ ਆਵਾਜ਼ ਚੈੱਕ ਕਰੋ ਟਰੈਕਟਰ ਦੀ, ਇਹ ਵੀ ਸਿਰਾ ਕਰਾਊ ਅੱਜ ਪੂਰਾ। ਹਾਂਜੀ, ਆਪਾਂ ਜਾਣ ਲਈ ਰੈਡੀ ਆ ਜੀ ਮੇਲੇ ਤੇ ਇੱਧਰ। ਹਾਂਜੀ, ਤੇ ਆਪਾਂ ਜਾ ਰਹੇ ਹਾਂ ਜੀ ਹੁਣ ਮੇਲੇ ਤੇ। ਲਿਫਟ ਨਾਲ ਆਪਾਂ ਟੋਚਨ ਪਾ ਲਿਆ ਸੀਗਾ ਟਰੈਕਟਰ ਦਾ ਤੇ ਆਪਾਂ ਜਾ ਰਹੇ ਹਾਂ ਹੁਣ। ਵਧੀਆ ਚੱਲ ਰਿਹਾ ਵੀਰੇ ਬੂਟਾ ਟਰੈਕਟਰ, ਵਧੀਆ ਚਾਹੀਦੀ। ਬਹੁਤ ਸੋਹਣਾ ਟਰੈਕਟਰ ਚੱਲਿਆ ਜੀ ਆਪਣਾ ਸੋਨਾਲੀਕਾ। ਇਹ ਬੇਰ ਵਾਲਾ ਸੀਗਾ ਤੇ ਇਹਦੇ ਥੋੜ੍ਹੇ ਜਿਹੇ ਟਰਬੋ ਦੇ ਨਟ ਲੂਜ਼ ਹੋ ਗਏ ਤੇ ਉੱਦਾਂ 1-2 ਸਕਿੰਟ ਦਾ ਚੱਕਰ ਪੈ ਗਿਆ ਤੇ ਉੱਦਾਂ 2:15। ਹਾਂਜੀ, ਤੇ ਆਪਾਂ ਹੁਣ ਬੂਟੇ ਵੀਰੇ ਵਾਲੇ ਦੇ ਵੇਟ ਪਾਉਣ ਲੱਗੇ ਹਾਂ ਤੇ ਨਾਲ ਦੀ ਨਾਲ ਆਪਾਂ ਰੈਡੀ ਕਰਕੇ ਰੱਖਣਾ। ਇਹਦੀ ਨੌਵੀਂ ਟਾਈ ਆ ਆਪਣੇ ਦੀ, ਹਲੇ ਸੱਤਵਾਂ ਟਰੈਕਟਰ ਚੱਲਣ ਲੱਗਿਆ ਗਰਾਊਂਡ 'ਚ। ਤੇ ਆਪਾਂ ਸਾਰੀਆਂ ਕਲਿੱਪਾਂ ਦਿਖਾਉਂਦੇ ਹਾਂ ਤੁਹਾਨੂੰ ਅੱਜ ਦੇ ਬਲੌਗ 'ਚ। ਇੱਦਾਂ ਹੀ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਦੇ ਰਹੋ। ਲਓ ਜੀ, ਬੂਟੇ ਵੀਰੇ ਵਾਲਾ ਟਰੈਕਟਰ ਚੱਲਣ ਲੱਗਿਆ ਹੁਣ ਤੇ ਵਾਹਿਗੁਰੂ ਸੁੱਖ ਰੱਖੇ। ਹਾਂਜੀ, ਤੇ ਇੱਧਰ ਨੋਨੀ ਵੀਰੇ ਹੁਣੀ ਵੀ ਇੱਧਰ ਨਜ਼ਰਾਂ ਦੂਰ ਕਰ ਰਹੇ ਨੇ ਜਿਨ੍ਹਾਂ ਨੇ ਟਰੈਕਟਰਾਂ ਨੂੰ ਲਾਈਆਂ ਹੋਈਆਂ ਨੇ। ਹਾਂਜੀ, ਤੇ ਆਪਣਾ ਸੋਨਾਲੀਕਾ ਆ ਗਿਆ ਜੀ ਸਟਾਰਟਿੰਗ ਪੁਆਇੰਟ ਤੇ। ਵੈਸੇ ਟਰੈਕ ਬਹੁਤ ਗੰਦਾ ਹੋਈ ਜਾ ਰਿਹਾ, ਜਿਉਂ ਜਿਉਂ ਟਰੈਕਟਰ ਚੱਲੀ ਜਾਂਦੇ ਆ ਬਹੁਤ ਗੰਦਾ ਹੁੰਦਾ ਜਾ ਰਿਹਾ। ਹਾਂਜੀ, ਤੇ ਆਪਣੇ ਲਾਲ ਟਰੈਕਟਰ ਦੀ ਵਾਰੀ ਆ ਗਈ ਜੀ, ਹੁਣ ਲੱਗਿਆ ਵੇਟ ਪਾਉਣ ਤੇ ਇਸ ਤੋਂ ਬਾਅਦ ਪਾਉਂਦੇ ਹਾਂ ਟਰਾਲੀ।
ਪਲੀਜ਼ ਬੇਨਤੀ ਹੈ ਵੀਰੇ ਸਾਰੇ ਕਮੇਟੀ ਵੱਲੋਂ ਬੇਨਤੀ ਹੈ।
ਦਿਖਾਉਂਦੇ ਆ ਤੁਹਾਨੂੰ ਸਾਰੀ ਵੀਡੀਓ 'ਚ ਦਿਖਾਵਾਂਗੇ ਲਾਈਵ।
ਚੈਨੀ ਗੋਸਲਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਉਹ ਕਹਿੰਦੇ ਚੈਨੀ ਗੋਸਲਾ ਰੰਗੀ ਪੰਜ
ਹਾਂਜੀ, ਬਹੁਤ ਸੋਹਣਾ ਟਰੈਕਟਰ ਚੱਲ ਰਿਹਾ ਆਪਣਾ ਲਾਲ ਤੇ ਇਹ ਪਹਿਲੇ ਗੇੜੇ ਚੱਲ ਰਿਹਾ ਤੇ ਚਲਾਉਣਾ ਵੀ ਬਾਹਰੇ ਰੱਖ ਕੇ ਪਿਆ ਤੇ ਆਪਾਂ ਨੂੰ, ਕਿਉਂਕਿ ਇੱਕ ਸਾਈਡ ਬਹੁਤ ਖਰਾਬ ਹੋ ਚੁੱਕੀ ਹੈ ਟਰੈਕ ਦੀ।
ਹਾਂਜੀ, ਤੇ ਇਹ ਆਪਣੇ ਅੱਜ ਦੇ ਗਰੁੱਪ ਦੇ ਸਾਰੇ ਟਰੈਕਟਰ ਸੀਗੇ। ਆਪਣਾ ਇੱਕ ਦੂਜਾ ਨੰਬਰ ਪਿਆ ਜੀ, ਇੱਕ ਚੌਥਾ, ਇੱਕ ਨੌਵਾਂ ਬੂਟੇ ਵੀਰੇ ਵਾਲੇ ਦਾ। ਤੇ ਵਾਹਿਗੁਰੂ ਦੀ ਮਿਹਰ ਨਾਲ ਆਪਣੇ ਸਾਰੇ ਟਰੈਕਟਰ ਵਧੀਆ ਚੱਲੇ ਆ ਤੇ ਸਾਰੇ ਟਰੈਕਟਰ ਆਪਣੇ ਨੰਬਰਾਂ 'ਚ ਰਹੇ ਆ। ਤੇ ਕੱਲ੍ਹ ਆਪਾਂ ਕਟਾਰੀ ਪਿੰਡ ਰਾੜਾ ਸਾਹਿਬ ਕੋਲ ਮੇਲਾ ਲਾਵਾਂਗੇ ਤੇ ਤੁਹਾਨੂੰ ਸਾਰੀਆਂ ਵੀਡੀਓ ਕੱਲ੍ਹ ਦੀਆਂ ਵੀ ਵੇਖਣ ਨੂੰ ਮਿਲਣਗੀਆਂ। ਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਲਿਓ ਜੀ ਸਾਰੇ ਜਾਣੇ ਤੇ ਇਦਾਂ ਹੀ ਸਪੋਰਟ ਕਰਦੇ ਰਹੋ ਤੇ ਆਪਾਂ ਨਵੀਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਾਂਗੇ।